ਸ਼ਾਂਤ ਰਹੋ, ਸੱਚੀ ਗੱਲ ਕੌੜੀ ਹੁੰਦੀ ਹੈ, ਪਰ ਜਾਣਦਾ ਹੈਂ ਜਿੰਨੀ ਨਿੰਮ ਕੌੜੀ ਹੁੰਦੀ ਹੈ, ਓਨੀ ਸਰੀਰਕ ਰੋਗਾਂ ਨੂੰ ਦੂਰ ਕਰਦੀ ਹੈ। ਗੁਰੂ ਜੀ ਉੱਚੀ ਬੋਲੇ। ਸਾਰੇ ਪੰਡਾਲ ਵਿੱਚ ਮੌਤ ਵਰਗੀ ਚੁੱਪ ਛਾ ਗਈ। ਗੁਰੂ ਜੀ ਤੇ ਮਲਕ ਦੀ ਗੱਲਬਾਤ ਵੱਲ ਸਭ ਦੇ ਕੰਨ ਲੱਗ ਗਏ। ਭਾਗੋ: ਮੈਂ ਚੋਰ ਡਾਕੂ ਹਾਂ ਜੋ ਪਾਪ ਕਰਮ ਨਾਲ ਮਾਇਆ ਇਕੱਠੀ ਕਰਦਾ ਹਾਂ। ਗੁਰੂ ਜੀ: ਲੋਕਾਂ ਦੀਆਂ ਅੱਖਾਂ ਵਿੱਚ ਤਾਂ ਚੋਰ ਡਾਕੂ ਨਹੀਂ, ਪਰ ਚੋਰ ਡਾਕੂਆਂ ਨਾਲੋਂ ਘੱਟ ਵੀ ਨਹੀਂ ਜੇ। ਇਹ ਮਾਇਆ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ। ਇਹ ਬ੍ਰਹਮ ਭੋਜ ਵਿੱਚ ਵਰਤਾਈਆਂ ਜਾ ਰਹੀਆਂ ਪੂੜੀਆਂ ਤੇ ਕੜਾਹ ਨੂੰ ਜੇਕਰ ਨਿਚੋੜਿਆ ਜਾਵੇ ਤਾਂ ਇਹਨਾਂ ਵਿੱਚੋਂ ਲਹੂ ਦੀ ਧਾਰਾ ਨਿਕਲੇਗੀ। ਮਲਕ ਭਾਗੋ: ਹੈਂ, ਇਹ ਕੀ ਆਖਿਆ ਜੇ? ਲਹੂ ਹੋਸ਼ ਨਾਲ ਗੱਲ ਕਰੋ, ਮੇਰੇ ਰਾਜ ਵਿੱਚ ਆਏ ਜੇ, ਸੈਂਕੜਾ ਮਹਾਂਪੁਰਖਾਂ ਵਿੱਚ ਝੂਠੇ ਦੋਸ਼ ਲਾਉਂਦਿਆਂ ਹੋਇਆਂ ਤੁਹਾਨੂੰ ਭੈ ਨਹੀਂ ਆਉਂਦਾ? ਗੁਰੂ ਜੀ: ਪੁਰਸਾ, ਭੈ ਸਾਨੂੰ ਨਿਰੰਕਾਰ ਦਾ ਹੈ, ਮਨੁੱਖ ਕਿਸੇ ਦਾ ਨਹੀਂ। ਪਰ ਸੱਚੀ ਗੱਲ ਆਖਣੋਂ ਰੋਕਿਆ ਨਹੀਂ ਜਾਂਦਾ। ਜੇ ਤਮਾਸ਼ਾ ਦੇਖਣਾ ਏ ਤਾਂ ਦਿਖਾਈਏ। ਮਲਕ ਭਾਗੋ: ਦਿਖਾਓ। ਗੁਰੂ ਜੀ ਨੇ ਇਹ ਸੁਣਦੇ ਸਾਰ ਭਾਈ ਲਾਲੋ ਨੂੰ ਇਸ਼ਾਰਾ ਕੀਤਾ ਕਿ ਉਹ ਆਪਣੇ ਬਾੜੇ ਵਿੱਚ ਜਾਵੇ ਤੇ ਕੋਦਰੇ ਦੀ ਰੋਟੀ ਲਿਆਵੇ। ਸਰਬ ਕਲਾ ਸੰਪੂਰਨ ਤੇ ਸਰਬ ਸ਼ਕਤੀਮਾਨ ਗੁਰੂ ਜੀ ਦਾ ਇਸ਼ਾਰਾ ਆਉਂਦਿਆਂ ਹੀ ਭਾਈ ਲਾਲੋ ਬਾੜੇ ਨੂੰ ਦੌੜ ਗਿਆ। ਘਰੋਂ ਜਾ ਕੇ ਕੋਦਰੇ ਦੀ ਰੋਟੀ ਲੈ ਆਇਆ। ਗੁਰੂ ਜੀ ਨੇ ਉਸ ਦੇ ਹੱਥ ਦੀ ਰੋਟੀ ਫੜ ਲਈ। ਉਸੇ ਵੇਲੇ ਮਲਕ ਭਾਗੋ ਨੂੰ ਸੰਬੋਧਨ ਕਰਕੇ ਆਖਿਆ, ਪੁਰਸਾ, ਭੰਡਾਰੇ ਵਿੱਚੋਂ ਚਾਰ ਪੂੜੇ ਲਿਆ, ਲਿਆਵੀਂ ਆਪਣੀ ਮਰਜ਼ੀ ਨਾਲ, ਫਿਰ ਨਾ ਆਖੀਂ ਕੋਈ ਧੋਖਾ ਹੋਇਆ ਹੈ। ਮਾਇਆ ਤੇ ਹੰਕਾਰਪੁਰੇ ਨੇ ਮਲਕ ਭਾਗੋ ਨੂੰ ਅੰਨ੍ਹਾ ਬੋਲਾ ਕੀਤਾ ਹੋਇਆ ਸੀ। ਹੰਕਾਰੀ ਮੂਰਖ ਨੇ ਰਤਾ ਨਾ ਸੋਚਿਆ ਕਿ ਰਾਜਾ ਬਲੀ ਤੇ ਹਰਨਾਕਸ਼ ਵਾਂਗ ਮੈਂ ਕਿਉਂ ਇਮਤਿਹਾਨ ਵਿੱਚ ਪੈਂਦਾ ਹਾਂ। ਉਸਨੇ ਇਹ ਵੀ ਨਹੀਂ ਸੋਚਿਆ ਕਿ ਸ਼ਾਇਦ ਕੋਈ ਨਵਾਂ ਚੋਜ ਵਰਤਾਉਣ ਵਾਸਤੇ ਪਰਮਾਤਮਾ ਹੀ ਸਾਧੂ ਰੂਪ ਧਾਰ ਕੇ ਘਰ ਆ ਗਿਆ ਹੋਵੇ। ਉਸੇ ਵਕਤ ਕਾਹਲੀ ਨਾਲ ਕਦਮ ਪੁੱਟੇ। ਭੰਡਾਰੇ ਵਿੱਚੋਂ ਚਾਰ ਪੂੜੇ ਚੁੱਕ ਜਦੋਂ ਉਸਨੇ ਪੂੜਿਆਂ ਨੂੰ ਹੱਥ ਪਾਇਆ ਤਾਂ ਉਹਦਾ ਹਿਰਦਾ ਕੰਬਿਆ, ਹੱਥ ਭਾਰੇ ਹੋ ਗਏ। ਫਿਰ ਵੀ ਮੂਰਖ ਨੇ ਨਹੀਂ ਖਿਆਲ ਕੀਤਾ। ਪੂੜੇ ਲੈ ਕੇ ਗੁਰੂ ਜੀ ਕੋਲ ਆ ਗਿਆ। ਸੰਤ, ਪੰਡਤ ਤੇ ਹੋਰ ਦਰਸ਼ਕ ਹੈਰਾਨ ਸਨ। ਉਹਨਾਂ ਦੀਆਂ ਅੱਖਾਂ ਗੁਰੂ ਜੀ ਦੇ ਹੱਥਾਂ ਉੱਤੇ ਗੱਡੀਆਂ ਗਈਆਂ ਤੇ ਕੰਨ ਖੜ੍ਹੇ ਹੋ ਗਏ। ਬਚਨ ਸੁਣਨ ਵਾਸਤੇ ਉੱਚੀ ਥਾਂ 'ਤੇ ਗੁਰੂ ਜੀ ਨੇ ਦੋ ਥਾਲ ਰੱਖੇ। ਪਰਮਾਤਮਾ ਰੂਪ ਗੁਰੂ ਜੀ ਨੇ ਇੱਕ ਹੱਥ ਵਿੱਚ ਮਲਕ ਭਾਗੋ ਦੇ ਮਾਲ ਪੂੜੇ ਫੜੇ, ਦੂਸਰੇ ਹੱਥ ਵਿੱਚ ਭਾਈ ਲਾਲੋ ਦੀ ਕੋਦਰੇ ਦੀ ਰੋਟੀ ਘੁੱਟ ਲਈ। ਜਦੋਂ ਦੋਹਾਂ ਨੂੰ ਜ਼ੋਰ ਨਾਲ ਮੁੱਠਾ ਮੀਟ ਕੇ ਘੁੱਟਿਆ ਤਾਂ ਕੋਦਰੇ ਦੇ ਟੁਕੜੇ ਵਿੱਚੋਂ ਦੁੱਧ ਦੀ ਧਾਰ ਵਗੀ ਤੇ ਮਾਲ ਪੂੜਿਆਂ ਵਿੱਚੋਂ ਲਹੂ ਵਗ ਤੁਰਿਆ। ਦੋਵੇਂ ਥਾਲੀਆਂ ਭਰ ਗਈਆਂ, ਇੱਕ ਦੁੱਧ ਨਾਲ, ਇੱਕ ਲਹੂ ਨਾਲ। ਚੋਜੀ ਪਰਮਾਤਮਾ ਦਾ ਕੀਤਾ ਹੋਇਆ ਇਹ ਅਚੰਭਾ ਖੇਲ ਦੇਖ ਕੇ ਲੋਕ ਪਰੇਸ਼ਾਨ ਹੋ ਗਏ। ਸਭ ਦੀਆਂ ਅੱਖਾਂ ਪੱਥਰਾ ਗਈਆਂ, ਬੁੱਲ੍ਹ ਜੁੜ ਗਏ, ਹਿਰਦਿਆਂ ਦੀਆਂ ਧੜਕਣਾਂ ਮੱਧਮ ਹੋ ਗਈਆਂ। ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਇਹ ਮਿੱਟੀ ਦੇ ਹੁੰਦੇ ਹਨ। ਇੱਕ ਦੋ ਹੌਸਲੇ ਵਾਲੇ ਸਾਧੂਆਂ ਨੇ ਆਖਿਆ ਕਿ ਅਸਾਂ ਕਿਸੇ ਦਾ ਲਹੂ ਖਾਣਾ ਪੀਣਾ ਸੀ। ਮਲਕ ਭਾਗੋ ਦੀ ਅਚਰਜ ਹਾਲਤ ਸੀ। ਉਸ ਨੂੰ ਇਹ ਮਾਣ ਸੀ ਕਿ ਉਹ ਪੂਜਾ ਪਾਠ ਕਰਾਉਂਦਾ ਹੈ, ਹਰ ਸਾਲ ਸਾਧੂਆਂ ਨੂੰ ਭੰਡਾਰੇ ਖਵਾਉਂਦਾ ਹੈ, ਇਸ ਵਾਸਤੇ ਉਸਦੇ ਕੀਤੇ ਪਾਪਾਂ ਨਾਲੋਂ ਨਾਲ ਝੜ ਜਾਂਦੇ ਹਨ। ਮਾਲ ਪੂੜਿਆਂ ਵਿੱਚੋਂ ਨਿਕਲਿਆ ਲਹੂ ਦੇਖ ਕੇ ਉਹਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਸੈਂਕੜੇ ਲੋਕਾਂ ਦੇ ਸਾਹਮਣੇ ਉਸ ਦੀ ਨਿਰਾਦਰੀ ਹੋਈ। ਸੱਚਮੁੱਚ ਉਸ ਦੀ ਕਮਾਈ ਅੱਤਿਆਚਾਰਾਂ ਤੇ ਲੁੱਟਾਂ ਦੀ ਸੀ। ਉਸ ਨੂੰ ਗਰਕ ਹੋਣ ਵਾਸਤੇ ਧਰਤੀ ਵਿਹਲ ਨਹੀਂ ਸੀ ਦਿੰਦੀ। ਅੱਖਾਂ ਨੀਵੀਆਂ ਕਰਕੇ ਸੋਚੀਂ ਪਿਆ ਰਿਹਾ। ਜਿੰਨੇ ਵੀ ਸਾਧੂ ਤੇ ਸਿਆਣੇ ਪੰਡਤ ਭੋਜਨ ਛਕਣ ਵਾਸਤੇ ਆਏ ਸੀ, ਉਹ ਭੁੱਖੇ ਹੀ ਪੰਗਤ ਵਿੱਚੋਂ ਉੱਠ ਖਲੋਤੇ। ਉਹਨਾਂ ਨੂੰ ਗਿਆਨ ਹੋ ਗਿਆ ਕਿ ਹੰਕਾਰੀ ਮਾਇਆਧਾਰੀ ਦੀ ਕਿਰਤ ਪਾਪਾਂ ਦੀ ਹੈ। ਆਪਣੇ ਪਾਪਾਂ ਉੱਤੇ ਪਰਦਾ ਪਾਉਣ ਵਾਸਤੇ ਭੰਡਾਰੇ ਕਰਦਾ ਹੈ। ਪਰ ਨਾਲ ਹੀ ਉਹ ਸਿਆਣੇ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਗ੍ਰੰਥਾਂ ਦੇ ਪੜ੍ਹਨ ਵਾਲਿਆਂ ਨੇ ਕਿਹਾ ਜੋ ਹੋ ਸਕਦਾ ਹੈ ਭਗਵਾਨ ਨੇ ਪਾਪੀ ਜੀਵਾਂ ਨੂੰ ਸੁਧਾਰਨ ਵਾਸਤੇ ਕਲਯੁੱਗ ਵਿੱਚ ਅਵਤਾਰ ਭੇਜਿਆ ਹੋਵੇ। ਉਹ ਸਾਰੇ ਗੁਰੂ ਜੀ ਹੋ ਕੇ ਗੁਰੂ ਜੀ ਦੇ ਚਰਨੀਂ ਲੱਗੇ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਪੂੰਜੀਪਤੀਆਂ ਦੇ ਭੰਡਾਰੇ ਖਾ ਕੇ ਉਹਨਾਂ ਦੀ ਉਪਮਾ ਕਰਨ ਦੀ ਥਾਂ ਨਿਰੰਕਾਰ ਦੀ ਉਪਮਾ ਕਰੋ। ਸਤਿ ਕਰਤਾਰ ਜਪੋ। ਕਲਯੁੱਗ ਵਿੱਚ ਨਾਮ ਜਪਣ ਨਾਲ ਹੀ ਕਲਿਆਣ ਹੁੰਦੀ ਹੈ। ਜਿਸ ਨੇ ਪੈਦਾ ਕੀਤਾ ਹੈ, ਉਹ ਰਿਜ਼ਕ ਹੀ ਦੇਵੇਗਾ। ਪੰਛੀਆਂ ਵਾਂਗ ਦਰਵੇਸ਼ਾਂ ਨੂੰ ਭਗਵਾਨ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਸੰਬੋਧਨ ਕਰਕੇ ਆਖਿਆ, ਜਿਸ ਲਾਲੋ ਨੂੰ ਗਰੀਬ ਤੇ ਸ਼ੂਦਰ ਮੰਨਦੇ ਜੇ, ਉਹ ਉੱਚਾ ਤੇ ਸੁੱਚਾ ਹੈ, ਕਿਉਂਕਿ ਦਸ ਨੋਹਾਂ ਦੀ ਕਮਾਈ ਕਰਕੇ ਆਪ ਖਾਂਦਾ ਤੇ ਆਏ ਗਏ ਨੂੰ ਛਕਾਉਂਦਾ ਹੈ। ਉਸ ਦੇ ਘਰ ਰੋਜ਼ ਬ੍ਰਹਮ ਭੋਜ ਹੁੰਦਾ ਹੈ। ਉਹਦੇ ਵਰਗਾ ਭਗਤ ਤੇ ਦਾਤਾ ਕੋਈ ਨਹੀਂ। ਪਾਪਾਂ ਨਾਲ ਇਕੱਠੀ ਕੀਤੀ ਮਾਇਆ ਉੱਤੇ ਹੰਕਾਰ ਨਾ ਕਰ। ਜਦੋਂ ਜਮਦੂਤ ਦੇ ਵੱਸ ਪਿਓ ਤਦ ਹਿਸਾਬ ਦੇਣ ਲੱਗਿਆਂ ਪਛਤਾਵਾ ਪਛਤਾਵੇਂਗਾ। ਧਰਮ ਦੀ ਕਿਰਤ ਕਰ, ਸਤਿ ਕਰਤਾਰ ਦਾ ਜਾਪ ਕਰ, ਲੋਕ ਭਲਾਈ ਕਰ। ਜੇ ਦਾਤੇ ਦੇ ਬਰ ਦਰ ਬਰ ਉੱਤੇ ਪੁੱਜਣ ਦੀ ਆਸ ਏ। ਪਰ ਸਿਆਣੇ ਆਖਦੇ ਹਨ, ਮੂਰਖ ਨੂੰ ਇੱਕ ਨਹੀਂ ਲੱਗਦੀ। ਜਿਵੇਂ ਬਾਂਸ ਦੀ ਪੋਰੀ ਵਿੱਚ ਫੂਕ ਮਾਰੀਏ, ਅਗਲੇ ਪਾਸੇ ਲੰਘ ਜਾਂਦੀ ਹੈ, ਬਾਂਸ ਉੱਤੇ ਕੋਈ ਅਸਰ ਨਹੀਂ ਹੁੰਦਾ। ਮਲਕ ਭਾਗੋ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦਾ ਕੋਈ ਖਾਸ ਅਸਰ ਨਾ ਹੋਇਆ। ਉਹ ਸ਼ਰਮਿੰਦਾ ਜਿਹਾ ਹੋਇਆ ਅੰਦਰ ਚਲਾ ਗਿਆ। ਸਾਧੂ ਤੇ ਪੰਡਤ ਭੁੱਖੇ ਤੁਰ ਗਏ। ਕਿਸੇ ਨੇ ਭੰਡਾਰਾ ਨਾ ਛਕਿਆ। ਸਾਰੇ ਸ਼ਹਿਰ ਵਿੱਚ ਮਲਕ ਭਾਗੋ ਦੀ ਨਿਰਾਦਰੀ ਹੋਣ ਲੱਗੀ। ਕਰੁਣਾ ਨਿੱਧ ਗੁਰੂ ਜੀ ਦੇ ਚਰਨੀਂ ਡਿੱਗਣ ਦੀ ਥਾਂ ਉਸਨੇ ਮਨ ਹੀ ਮਨ ਬਦਲਾ ਲੈਣ ਦੀ ਨੀਤ ਧਾਰੀ। ਪਰ ਗੁਰੂ ਜੀ ਦੇ ਸ਼ਰਧਾਲੂਆਂ ਵਿੱਚ ਵਾਧਾ ਹੋ ਗਿਆ। ਭਾਈ ਲਾਲੋ ਦੇ ਵਾੜੇ ਵਿੱਚ ਜੋ ਸਤਸੰਗ ਹੁੰਦਾ, ਉਹਦੀ ਹਾਜ਼ਰੀ ਕਈ ਗੁਣਾ ਵੱਧ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।